ਮੈਂ ਕਹਿੰਦਾ ਬਾਈ ਥਣ ਭਾਂਡੇ ਦੀ ਤਾਂ ਐਨ ਪਾਂਡੀ ਲਾਈ ਫਿਰਦੀ ਹੈ ਕਿ ਨਹੀਂ? ਤੇ ਬਈ ਉਹ ਕਿਵੇਂ ਚਵਾਈ ਚੂਈ ਦੀ ਜਮਾ ਓਕੇ ਸੀਗੀ?
ਹਾਂਜੀ ਹਾਂਜੀ, ਬਿਲਕੁਲ ਸੀਲ ਆ ਜੀ।
ਲੱਗਿਆ ਬਾਈ?
ਇਹਦਾ ਜੀ ਆਪਾਂ ਵਰਲਡ ਵਾਈਡ ਦਾ ਸੀਮਨ ਲਾਇਆ ਜੀ, ਬਰੀਡ ਤੇ ਹੀ ਕੰਮ ਕਰਦੇ ਆ।
ਠੀਕ ਆ ਬਾਈ।
ਹਾਂਜੀ।
ਜਿਹੜੀਆਂ ਆਪਣੇ ਕੋਲ ਸਾਰੀਆਂ ਵੱਛੀਆਂ ਬੁੱਛੀਆਂ ਤਿਆਰ ਕੀਤੀਆਂ, ਉਹ ਆਪਣੀ ਘਰ ਦੀ ਬਰੀਡ ਹੀ ਆ ਨਾ?
ਹਾਂਜੀ ਹਾਂਜੀ, ਜਾਏਗੀ।
ਤੇ 35 ਤੋਂ ਪਲੱਸ ਬਾਈ ਕਹਿੰਦਾ ਜਾਊਗੀ। ਆਪਾਂ ਬਾਈ 35 ਲੀਟਰ ਵਾਲੀ ਦਾ ਕੀ ਮੁੱਲ ਕਰਾਂਗੇ ਬਾਈ ਆਪਾਂ? ਠੀਕ ਹੈ ਬਾਈ।
ਹਾਂਜੀ, ਦੂਜੇ ਸੂਏ 35 ਲੀਟਰ ਕੱਢਿਆ ਇਹਨੇ ਤਾਂ।
35 ਲੀਟਰ ਬਾਈ।
ਹਾਂਜੀ।
ਤੇ ਬਾਈ ਇਸ ਵਾਰੀ ਕੀ ਉਮੀਦ ਹੈ ਇਹਦੇ ਤੋਂ?
ਹੁਣ ਆਪਦੇ ਵੱਲੋਂ ਜੇ ਸਾਡੀ ਸੰਭਾਲ ਦੇ ਹਿਸਾਬ ਨਾਲ ਤਾਂ 35 ਤੋਂ ਪਲੱਸ ਜਾਏਗੀ।
ਠੀਕ ਹੈ ਬਾਈ।
ਹਾਂਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਮੋਗੇ ਜ਼ਿਲ੍ਹੇ ਦੇ ਪਿੰਡ ਸ਼ੈਦ ਮੁਹੰਮਦ, ਤਹਿਸੀਲ ਬਾਈ ਉਹਨਾਂ ਨੂੰ ਪੈਂਦੀ ਹੈ ਧਰਮਕੋਟ। ਇੱਕ ਘਰੇਲੂ ਸੱਜਣ ਕੋਲੇ ਲੈ ਕੇ ਆਏ ਆ। ਬਾਈ ਕੋਲੇ ਬਹੁਤ ਪੂਰੀਆਂ ਟੌਪ ਟੌਪ ਦੀਆਂ ਜਿਹੜੀਆਂ ਗਾਈਆਂ ਏ, ਉਹਨਾਂ ਦੇ ਵਿੱਚੋਂ ਬਾਈ ਨੇ ਇੱਕ ਜਿਹੜੀ ਗਾਂ ਸੇਲ ਕਰਨੀ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਕਿੰਨਵਾਂ ਸੂਆ ਸੂੰਦੀ ਆ, ਥਣ ਭਾਂਡੇ ਦੀ ਪੂਰੀ ਟੌਪ ਕਲਾਸ ਆ। ਜੇ ਆਪਾਂ ਕਹਿ ਦਈਏ, ਕਈ ਵਾਰੀ ਸੱਜਣ ਫੋਨ ਕਰ ਦਿੰਦੇ ਆ, ਬਾਈ ਸਾਨੂੰ ਕਿਸੇ ਘਰੇਲੂ ਸੱਜਣ ਤੋਂ ਜਿਹੜੀ ਗਾਂ ਦਵਾ ਦਿਓ, ਉਹ ਆ ਬੰਦੇ ਵੀਡੀਓ ਦੇਖ ਲਓ, ਰੇਟ ਰੂਟ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਕਰ ਦਾਂਗੇ, ਕਿੰਨਾ ਦੁੱਧ ਦਿੱਤਾ, ਕਿੰਨਵਾਂ ਸੂਆ ਏ। ਤਲਵਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤਲਵਿੰਦਰ ਵੀਰੇ, ਸਭ ਤੋਂ ਪਹਿਲਾਂ ਨਾ ਆਪਣੇ ਜਿਹੜੇ ਪਿੰਡ ਦੀ ਲੋਕੇਸ਼ਨ ਕਲੀਅਰ ਕਰ ਦਿਓ, ਕਿਸੇ ਸੱਜਣ ਨੇ ਆਉਣਾ ਉਹਨੂੰ ਥੋੜਾ ਸੌਖਾ ਹੋ ਜਾਏ।
ਇਹ ਪਿੰਡ ਸੈਦ ਮੁਹੰਮਦ ਧਰਮਕੋਟ ਦੇ ਨਾਲ ਆ, 10 ਕਿਲੋਮੀਟਰ ਧਰਮਕੋਟ ਤੋਂ, ਫਤਿਹਗੜ੍ਹ ਤੋਂ ਵੀ 10 ਕਿਲੋਮੀਟਰ ਪੈਂਦਾ ਹੈ, ਕੋਟ ਈਸੇ ਖਾਂ ਤੋਂ ਵੀ 10 ਕਿਲੋਮੀਟਰ ਪੈਂਦਾ।
ਠੀਕ ਠੀਕ ਆ, ਠੀਕ ਆ ਬਾਈ। ਤੇ ਤਲਵਿੰਦਰ ਬਾਈ, ਨੰਬਰ ਆਪਣਾ ਬਾਈ?
9463702934।
ਤੇ ਤਲਵਿੰਦਰ ਵੀਰੇ, ਸਭ ਤੋਂ ਪਹਿਲਾਂ ਜਿਹੜਾ ਸਵਾਲ ਸਾਡਾ ਇਹੀ ਹੁੰਦਾ ਜਦੋਂ ਆਪਾਂ ਕਿਸੇ ਵੀ ਫਾਰਮ ਤੇ ਜਾਂਦੇ ਆ ਵੀ ਆਪਣਾ ਵੀਰੇ ਕਿਵੇਂ ਕੋਈ ਵਪਾਰ ਦਾ ਕੰਮ ਕਿ ਘਰੇਲੂ?
ਨਹੀਂ ਨਹੀਂ ਨਹੀਂ, ਘਰੇ ਘਰ ਦਾ ਜੀ।
ਘਰੇਲੂ ਬਾਈ, ਹਨਾ?
ਹਾਂਜੀ।
ਤੇ ਬਾਈ ਕੀ ਡਿਟੇਲ ਆ, ਕਿੰਨਵੇਂ ਸੂਏ ਸੂੰਦੀ ਹੈ ਗਾਂ ਬਾਈ?
ਇਹ ਬਈ ਤੀਜੇ ਸੂਏ ਆ।
ਤੀਸਰੇ ਸੂਏ ਲਈ ਸੂੰਦੀ ਹੈ ਬਾਈ।
ਹਾਂਜੀ।
ਤੇ ਬਾਈ ਕਿਵੇਂ ਦਾ ਰਿਕਾਰਡ ਰਿਹਾ ਪਹਿਲੇ ਸੂਇਆਂ ਦਾ ਬਾਈ?
ਪਹਿਲੇ ਦਾ 22-23 ਲੀਟਰ।
ਠੀਕ ਹੈ ਬਾਈ।
ਹਾਂਜੀ, ਦੂਜੇ ਸੂਏ 35 ਲੀਟਰ ਕੱਢਿਆ ਇਹਨੇ ਤਾਂ।
35 ਲੀਟਰ ਬਾਈ।
ਹਾਂਜੀ।
ਤੇ ਬਾਈ ਇਸ ਵਾਰੀ ਕੀ ਉਮੀਦ ਹੈ ਇਹਦੇ ਤੋਂ ਬਾਈ?
ਹੁਣ ਆਪਦੇ ਵੱਲੋਂ ਜੇ ਸਾਡੀ ਸੰਭਾਲ ਦੇ ਹਿਸਾਬ ਨਾਲ ਤਾਂ 35 ਤੋਂ ਪਲੱਸ ਜਾਏਗੀ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਜੇ ਆਪਾਂ ਗੱਲਬਾਤ ਕਰ ਲਈਏ, ਇਹਨੂੰ ਤੋਰ ਕੇ ਵੀ ਦਿਖਾਵਾਂਗੇ ਹਨਾ, ਤੇ 35 ਲੀਟਰ ਜੇ ਦੁੱਧ ਦਾ, ਕਿਉਂਕਿ ਗੱਭਣ ਪਸ਼ੂ ਦਾ ਤਾਂ ਇੱਕ ਸੂਣੀ ਤੇ ਡਿਪੈਂਡ ਕਰਦਾ ਹਨਾ, ਵੀ ਅਗਲੇ ਦੀ ਸਾਂਭ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਬਾਈ 35 ਲੀਟਰ ਵਾਲੀ ਦਾ ਕੀ ਮੁੱਲ ਕਰਾਂਗੇ ਬਾਈ ਆਪਾਂ?
ਆਪਾਂ 1.5 ਲੱਖ ਜੀ।
1.5 ਲੱਖ ਰੁਪਈਆ।
ਹਾਂਜੀ ਹਾਂਜੀ, ਤੋਂ
ਤੇ ਬਾਈ ਤੋਰੀਏ ਇੱਕ ਵਾਰੀ ਇਹਨੂੰ ਹਨਾ, ਤੇ ਕਿਹੋ ਵੀਰੇ ਨੂੰ ਕਹਿ ਕਰੀ ਤੋਰ ਦੇ ਬਾਈ ਹਨਾ। ਲਓ ਵੀ ਮਿੱਤਰੋ ਹਨਾ, ਤੁਸੀਂ ਥਣ ਭਾਂਡੇ ਦੀ ਜੱਜਮੈਂਟ ਲੈ ਲਓ। ਮੈਂ ਕਹਿੰਦਾ ਬਾਈ ਥਣ ਭਾਂਡੇ ਦੀ ਤਾਂ ਐਨ ਪਾਂਡੀ ਲਾਈ ਫਿਰਦੀ ਹੈ ਕਿ ਨਹੀਂ? ਤੇ ਬਈ ਉਹ ਕਿਵੇਂ ਚਵਾਈ ਚੂਈ ਦੀ ਜਮਾ ਓਕੇ ਸੀਗੀ?
ਹਾਂਜੀ ਹਾਂਜੀ, ਬਿਲਕੁਲ ਸੀਲ ਆ ਜੀ।
ਠੀਕ ਆ ਨਾ ਬਾਈ। ਤੇ ਬਾਈ ਉਹ ਪਤਾ ਕੋਈ ਇਹ ਆਪ ਕਿਹੜੇ ਸੀਮਨ ਦੀ ਆ ਜਾਂ ਤੇ ਕਿਹੜਾ ਸੀਮਨ ਸੂਮਨ ਲੱਗਿਆ ਬਾਈ?
ਇਹਦਾ ਜੀ ਆਪਾਂ ਵਰਲਡ ਵਾਈਡ ਦਾ ਸੀਮਨ ਲਾਇਆ ਜੀ, ਬਰੀਡ ਤੇ ਹੀ ਕੰਮ ਕਰਦੇ ਆ।
ਠੀਕ ਆ ਬਾਈ।
ਹਾਂਜੀ
ਜਿਹੜੀਆਂ ਆਪਣੇ ਕੋਲ ਸਾਰੀਆਂ ਵੱਛੀਆਂ ਬੁੱਛੀਆਂ ਤਿਆਰ ਕੀਤੀਆਂ, ਉਹ ਆਪਣੀ ਘਰ ਦੀ ਬਰੀਡ ਹੀ ਆ ਨਾ।
ਹਾਂਜੀ ਹਾਂਜੀ ਹਾਂਜੀ। ਇਹ ਵੀ ਹੁਣ ਪੂਰੇ ਵਰਲਡ ਵਾਈਡ ਦਾ ਸੀਮਨ ਇਹਦੇ ਨਾਲ ਇਹ ਗੱਭਣ ਆ ਜੀ ਹੁਣ।
ਤੇ ਇੱਥੋਂ ਇਹ ਨਹੀਂ, ਹੁਣ ਇਹ ਸੈਕਸਡ ਆ ਕਿ ਨਾਰਮਲੀ ਲੱਗਿਆ ਬਾਈ?
ਸੈਕਸਡ ਸੈਕਸਡ।
ਸੈਕਸਡ ਸੀਮਨ ਨਾਲ ਬਾਈ ਕਹਿੰਦਾ ਗੱਭਣ ਆ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਦੇਖੋ,
ਇਹਦਾ ਜੀ ਘਰੇ ਰੱਖਣੀ ਸੀ ਤੇ ਥਾਂ ਥੋੜਾ ਸੀ, ਥਾਂ ਕਰਕੇ।
ਹਾਂ ਥਾਂ ਦਾ ਕਰਕੇ ਹਨਾ, ਮੋੜ ਲੈ ਵੀਰੇ, ਲੈ ਚਲੋ ਉੱਥੇ, ਕੋਈ ਗੱਲ ਨਹੀਂ। ਤੇ ਬਾਕੀ ਬਾਕੀ ਹੈ ਵੀ ਚੱਲ ਬਾਈ ਇਹੀ ਚੀਜ਼ ਆ, ਜਿਵੇਂ ਜਾਨਵਰ ਇੱਕ ਇੱਕ ਦੋ ਦੋ ਸੇਲ ਕਰੀ ਜਾਈਏ ਆਪਾਂ ਕਿ ਨਹੀਂ?
ਹਾਂਜੀ।
ਬਾਕੀ ਚੁਗਾਠਾ ਚਗੂਠਾ ਦੇਖੋ ਬਾਈ, ਕਿੰਨੇ ਲੀਟਰ ਤੇ ਦੁੱਧ ਦਿੱਤਾ ਦੇਊਗੀ ਯਾਰ ਕੀ ਇਹ?
ਹੁਣ ਸੇਵਾ ਦੇ ਹਿਸਾਬ ਨਾਲ ਹੀ ਆ ਜੀ, 35 ਤੋਂ ਪਲੱਸ ਜਾਏਗੀ।
35 ਤੋਂ ਪਲੱਸ ਬਾਈ ਕਹਿੰਦਾ ਜਾਊਗੀ।
ਹਾਂਜੀ।
ਆਪਣੇ ਕੋਲ ਕਿੰਨਾ ਦਿੱਤਾ ਬਾਈ ਇਹਨੇ?
ਆਪਣੇ ਕੋਲ ਜੀ 30 ਲੀਟਰ ਤੋਂ ਪਲੱਸ ਹੀ ਦਿੱਤਾ, 32 33 ਲੀਟਰ।
ਬਸ ਠੀਕ ਆ ਨਾ ਬਾਈ। ਤੇ ਬਾਈ ਊਂ ਜਿਵੇਂ ਥਣਾਂ ਥੁਣਾ ਦੀ ਡਨ ਆ ਨਾ ਜੇ ਕੋਈ, ਹਨਾ?
ਹਾਂਜੀ, ਹਾਂਜੀ। ਹਾਂਜੀ।
ਕੋਈ ਸੱਜਣ ਚਲੋ ਬਾਕੀ ਉਹਦਾ ਆਪਦੀ ਪਾਸ ਕਰਕੇ ਲੈ ਜਾਊਗਾ ਕਿ ਨਹੀਂ?
ਹਾਂਜੀ।
ਤੇ ਬਾਕੀ ਆਹ ਚੀਜ਼ ਮੈਂ ਤੁਹਾਨੂੰ ਦੱਸ ਵੀ ਦਿੰਦਾ, ਬਾਈ ਕੋਲੇ ਸਾਰੀਆਂ ਜਿਹੜੀਆਂ ਆਪਦੇ ਹੋਮ ਬਰੀਡ ਦੀਆਂ ਜਿਹੜੀਆਂ ਵੱਛੀਆਂ ਹੀ ਆ ਹਨਾ।
ਹਾਂਜੀ।
ਤੇ ਤਲਵਿੰਦਰ ਬਾਈ, ਜਗ੍ਹਾ ਦੀ ਪ੍ਰੋਬਲਮ ਕਰਕੇ ਆਪਾਂ ਦੇਣੀ ਆ ਹਨਾ।
ਹਾਂਜੀ, ਹਾਂਜੀ।
ਤੇ ਮੁੱਲ ਆਪਾਂ ਕਰਤਾ ਇਹਦਾ 1.5 ਲੱਖ ਹਨਾ।
ਹਾਂਜੀ।
ਤੇ ਬਾਈ ਹੋ ਜੂ ਮਾਣ ਤਾਣ, ਕੋਈ ਬੰਦਾ ਆਊਗਾ?
ਉਹ ਥੋੜਾ ਘਣਾ ਕਰ ਲਾਂਗੇ ਜੀ।
ਮਾਣ ਤਾਣ ਹਨਾ।
ਹਾਂਜੀ, ਤੁਹਾਡੀ ਵੀਡੀਓ ਦਾ ਥੋੜਾ ਕਰ ਲਾਂਗੇ।
ਠੀਕ ਆ ਬਾਈ ਹਨਾ।
ਠੀਕ।
ਤੇ ਤਲਵਿੰਦਰ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਆਪਾਂ ਕੀ ਮੋਬਾਈਲ ਨੰਬਰ ਬੋਲ ਦੀਂ ਬਾਈ।
9463702934।
ਤੇ ਐਡਰੈਸ ਵੀ ਦੁਬਾਰਾ ਬੋਲ ਦੀਂ ਬਾਈ।
ਪਿੰਡ ਸੈਦ ਮੁਹੰਮਦ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਈ ਵਾਰੀ ਕੋਈ ਸੱਜਣ ਚੰਗੀ ਹਨਾ ਚੀਜ਼ ਦੀ ਭਾਲ।
ਹਾਂਜੀ, ਇਹਦਾ ਘਰ ਵਾਸਤੇ ਬਹੁਤ ਵਧੀਆ ਜੀ।
ਬਿਲਕੁਲ ਹਨਾ ਬਾਈ। ਬਾਕੀ ਬਾਈ ਊਂ ਆ ਬਾਈ, ਜਿਹੜੇ ਹਿਸਾਬ ਨਾਲ ਤੁਸੀਂ ਦੁੱਧ ਦੱਸ ਰਹੇ ਆ ਬਾਈ, ਤੇ ਉਸ ਹਿਸਾਬ ਨਾਲ ਇਹਨੇ ਭਾਲ ਭੁਲ ਕੋਈ ਨਹੀਂ ਕੀਤੀ ਜੀ, ਬਰੀਡ ਦੀ ਇਹੀ ਨਿਸ਼ਾਨੀ ਹੈ ਕਿ ਨਹੀਂ?
ਹਾਂਜੀ,
ਵੀ ਉਵੇਂ ਜਮਾਂ ਫੁੱਟਬਾਲ ਵਾਂਗੂ ਲੇਵਾ ਪਿਆ ਕਿ ਨਹੀਂ?
ਹਾਂਜੀ, ਹਾਂਜੀ।
ਜਿਹੜੇ ਸੱਜਣ ਬਰੀਡ ਤੇ ਕੰਮ ਕਰਦੇ ਆ, ਉਹਨਾਂ ਨੂੰ ਤਾਂ ਬਾਕੀ ਦੱਸਣ ਦੀ ਲੋੜ ਨਹੀਂ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ, ਆਹ ਦੇਖੋ ਤੁਸੀਂ ਹਨਾ, ਲੇਵਾ ਤੁਸੀਂ ਇੱਥੋਂ ਦੇ ਦੱਸਦੀ ਪਈ ਹੈ। ਤੇ ਬਾਈ ਊਂ ਬਾਈ ਆਪਾਂ ਚਵਾਈ ਕਿਵੇਂ ਮਰਜ਼ੀ ਕਰੀ ਚਲੋ, ਮਸ਼ੀਨ ਤੇ ਕਰੀ ਚਲੋ, ਕਿਵੇਂ ਮਰਜ਼ੀ ਕਰ ਲਓ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਬਸ ਠੀਕ ਆ ਨਾ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਤਲਵਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।